ਅੱਜ ਕਿਸਾਨ ਮਜ਼ਦੂਰ ਸ਼ਕਤ ਕਮੇਟੀ ਪੰਜਾਬ ਵੱਲੋਂ ਆਵਾਜ਼ਾਂ ਵੱਲੋਂ ਜੋ ਪਿਛਲੇ ਦਿਨੀ ਐਲਾਨ ਕੀਤਾ ਗਿਆ ਕਿ ਪੂਰੇ ਪੰਜਾਬ ਦੇ ਵਿੱਚ ਮੰਤਰੀ ਪਾਟਪਾ ਦਾ ਰਣਜੀਤ ਮਿੱਟੂ ਜਿਨ੍ਹਾਂ ਟਵੀਟ ਕਰਕੇ ਮੀਡੀਆ ਦੇ ਸਾਹਦੇ ਗੱਲ ਕਹੀ ਕਿ ਕਿਸਾਨਾਂ ਦੇ ਜ਼ਾਇਦਾ ਤਾਂ ਵੀ ਜਾਂਚ ਕਰਵਾਈ ਜਾਊਗੀ ਜਾਂਚ ਉਹਦੇ ਤੇ ਕਿਸਾਨ ਮਜ਼ਦੂਰ ਸ਼ਕਤ ਕਮੇਟੀ ਵੱਲੋਂ ਫਿੱਗ ਠੋਕੇ ਗਿਆ ਕਿ ਵੀ ਇੱਕ ਦਿਨ ਹੀ ਕਹਿੰਦੇ ਸਾਡਾ ਪਿੰਡ ਦਾ ਨਾ ਮੈਂਬਰ ਆ ਪਿੰਡ ਦੀ ਕਾਈ ਤੋਂ ਲੈ ਕੇ ਸੂਬਾ ਔਰ ਸਟੇਟ ਤੱਕ ਜਿਹੜਾ ਵੀ ਸਾਡਾ ਨਾਮ ਤੋਂ ਜਾਂਚ ਕਰਾਈ ਜਾਵੇ ਪਰ ਮੰਤਰੀਆਂ ਦੀ ਐਮਐਲਏਾਂ ਦੀ ਐਮਪੀਆਂ ਦੀ ਵੀ ਜਾਂਚ ਹੋਣੀ ਚਾਹੀਦੀ ਆ ਤੇ ਸ਼ਰੇਆਮ ਲੋਕਾਂ ਦੇ ਵਿੱਚ ਬੈਠੇ ਨਹੀਂ ਸੀ ਲੋਕਾਂ ਦੇ ਵਿੱਚ ਪਬਲਿਕ ਬੈਠ ਕੇ ਜੋ ਜਾਂਚ ਹੋਣੀ ਚਾਹੀਦੀ ਆ ਵੀ ਜਦੋਂ ਜਹੇਬੰਦੀ ਚੱਲੀ ਆ ਉਦੋਂ ਤੋਂ ਜਹੇਬੰਦੀ ਆਗੂ ਕੋਲੇ ਕੀ ਹੀ ਵੀ ਅੱਜ ਕੀ ਆ ਤੇ ਜਦੋਂ ਤੋਂ ਇਹ ਮੰਤਰੀ ਸੰਤਰੀ ਬਣੇ ਆ ਉਹ ਤਾਂ ਦੋ ਇਹਨਾਂ ਗੁੱਲੇ ਕਿਹਦੇ ਅੱਜ ਕੀ ਆ ਤੇ ਗੱਲ ਖੋ ਕੇ ਗਈ ਸੀ ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਭਾਰ ਨਹੀਂ ਪੂਰੇ ਪਾਰ ਦੇ ਵਿੱਚ ਬੀਜੇਪੀ ਸਰਕਾਰ ਦੇ ਰਵਨੀਤ ਨੀਨ ਬਿੱਟੂ ਜਿਹੜਾ ਵਾ ਨਵਰੀਤ ਬਿੱਟੂ ਬਿੰਤੇ ਦਾ ਪੋਤਰਾ ਜਿਨੇ ਸਾਡੇ ਹਜ਼ਾਰਾਂ ਨੌਜਵਾਨਾਂ ਦੇ ਖੂਨ ਦਾ ਪਿਆਸਾ ਸੀ ਤੇ ਖੂਨ ਨਾਲ ਹੱਥ ਧੋਤੇ ਉਹ ਅੱਜ ਕਿਸਾਨਾਂ ਮਜ਼ਦੂਰਾਂ ਦੇ ਖਰਾਬ ਬੋਲਦਾ ਵਾ ਐਂ ਆਨੇ ਦੇ ਤੇਰੀ ਦਾਮਾ ਜੇ ਤੇਰੀ ਦਿੱਕਤਤੀ ਹੈਗੀ ਆ ਤੇ ਆ ਮੈਦਾਨ ਦੇ ਵਿੱਚ ਤੇ ਲਿਆਵ ਦੇ ਮੰਤਰੀ ਸੰਤਰੀ ਭਾਜਪਾ ਦੇ ਵੀ ਕਾਂਗਰਸ ਦੇ ਵੀ ਕਾਲੀਆਂ ਦੇ ਆਮਦੇ ਵੀ ਤੇ ਲਿਆ ਭਾ ਲੋਕਾਂ ਦਾ ਤੇ ਆ ਕਰੀਏ ਜਾਂਾਂ ਦਾ ਕਿਹਦੇ ਕੋਲੇ ਕੀ ਆ ਤੇ ਜੇ ਕਿਸਾਨ ਮਜ਼ਦੂਰ ਚਕਤਬੜ ਦੀ ਆਗੂਆਂ ਦੇ ਕੋਲੋਂ 1 ਰੁਪਏ ਦੇ ਰਵਾਧਾਰ ਵੀ ਨਿਕਲੇ ਤੇ ਰਨੀ ਬਿੱਟੂ ਫਿਰ ਇੱਥੋਂ ਤੱਕ ਗਾਲੀ ਤੇ ਫਿਰ ਤੁਹਾਡਾ ਕੋ ਸਿਰ ਛਾੜਾਊਗਾ ਤੇ ਜਿਹੜਾ ਪੰਜਾਬ ਨੂੰ ਖਾਦਾ ਤੂੰ ਜਿਹੜਾ ਪੰਜਾਬ ਨੂੰ ਨਜੋੜਿਆ ਤਾਂ ਲਊ ਪੰਜਾਬ ਦਾ ਤੇ ਫਿਰ ਇਹ ਅਸੀਂ ਵੇਖਾਂ ਤੇ ਕੀ ਕਰਨਾ ਫੇਰਾ ਫਿਰ ਅਸੀਂ ਵੇਖਾਂ ਤੇ ਉਹ ਕਿਤਰਾ ਕਰਨਾ ਵਾ ਇਹ ਠੋਕ ਕੇ ਗੱਲ ਆ ਕਿਸਾਨ ਮਜ਼ਦੂਰ ਚਕਤਬੜੀ ਵੱਲੋਂ ਉਹਦੇ ਵਿਰੋਧੀ ਪੁਤਲੇ ਫੂਕਦੇ ਆ ਤੇ ਚੇਂਜ ਵੀ ਕਰਦੇ ਆ ਕਿ ਜਿੱਥੇ ਮਰਜ਼ੀ ਜਦੋਂ ਮਰਜ਼ੀ ਆ ਜਾ ਕਰਲਾ ਨਹੀਂ ਡਿਵਾਈਡ ਕਰਨੀ ਉਹ ਕਰਲਾ ਜਿਹੜਾ ਹਸਾਬ ਦਾਬ ਕਰਨਾ ਹੀ ਤੇ ਅੱਜ ਵਟੋਏ ਦੇ ਵਿੱਚ ਭਾਈ ਘਾੜੂ ਤੋਂ ਜੋਨ ਵਟੋਆ ਕਿਸਾਨ ਮਜ਼ਦੂਰ ਚਕਤ ਕਮੇਟੀ ਪੰਜਾਬ ਦੇ ਵੱਲੋਂ ਅੱਜ ਵਟੋਏ ਅੱਡੇ ਪੁਤਲਾ ਫੂਕਿਆ ਗਿਆ ਇੱਕ ਜਿਹੜਾ ਬਠਿੰਡੇ ਲਾਠੀ ਚਾਰਜ ਹੋਇਆ ਉੱਥੇ ਕੀ ਕਹਿਣਾ ਕੱਲ ਭਗਵੰਤ ਮਾ ਸਰਕਾਰ ਬੁਖਰਾਹ ਵਿੱਚ ਆ ਕੇ ਜੋ ਭਗਵੰਤ ਮਾ ਸਰਕਾਰ ਨਾ ਜਾਵਾ ਉਹਦੀ ਸਰਕਾਰ ਨੇ ਕੱਲ ਰਾਈਕੇ ਪਿੰਡਵਾ ਬਠਿੰਡੇ ਦੇ ਵਿੱਚ ਉੱਥੇ ਲੋਕਾਂ ਨੂੰ 25 25 30 ਦਿਨ ਹੋ ਗਿਆ ਚੋਨੇ ਦੇ ਬੈਠਿਆਂ ਨੂੰ ਰਾਤ ਦੀ ਕਰਤੂ ਦੇ ਆ ਕੱਲ ਦੀ ਕਿ ਕਿਸਾਨਾਂ ਤੇ ਲਾਟੀ ਚਾਰਜ ਕੀਤਾ ਗਿਆ ਉਹਦਾ ਚੋਨਾ ਚੁੱਕ ਕੇ ਆਜੋ ਤਿੰਨ ਕਿਸਾਨ ਸਾਡੇ ਫੱਟਰ ਕੀਤੇ ਆ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਵਾ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵੱਡੇ ਅਕਸ਼ਰਾਂ ਨਾਲ ਵੱਡੇ ਅਕਸ਼ਰ ਇਹ ਝੋਨਾ ਪੰਜਾਬ ਸਰਕਾਰ ਨੇ ਲਵਾਇਆ ਵਾ ਨਵੇਂ-ਨਵੇਂ ਵੈਰਾਈਟੀਆਂ ਬਣਾ ਕੇ ਲਾਈਆਂ ਵਾ ਨਵੇਂ-ਨਵੇਂ ਖਜ਼ਾਨੇ ਢੰਗ ਬਣਾਏ ਨਾ ਜੇ ਨਵੇਂ-ਨਵੇਂ ਫੀ ਲਿਓਨੇ ਟੁਕੜੇ ਕਿੰਨੇ ਫੇਰਾ ਕਦੀ ਇਹਨਾਂ 26 ਨਹੀਂ ਚੁੱਕਣਾ ਕਦੀ 10 ਨਹੀਂ ਚੁੱਕਣਾ ਕਦੀ ਹੋਰ ਕੋਈ ਨਹੀਂ ਚੁੱਕਣਾ ਕੀ ਦਾ ਕੀ ਮਤਲਬ ਆ ਇਸ ਕਰਕੇ ਅੱਜ ਅਹੀਂ ਜਿਹੜਾ ਇਥੇ ਪਤਲਾ ਫੁਕਿਆ ਸਾਡਾ ਵੱਡਾ ਵਿਰੋਧ ਆ ਵੱਡਾ ਵਿਰੋਧ ਆ ਕਿ ਰਾਈ ਕੇ ਜਿਹੜਾ ਝੋਨੇ ਤੇ ਬਿਠੇ ਕਿਸਾਨਾਂ ਦੇ ਮਜ਼ਦੂਰਾਂ ਤੇ ਹਤਿਆ ਜਾ ਰਿਆ ਉਹਦਾ ਸਾਫ ਦਾ ਸਰਕਾਰ ਕਰੇ ਨਹੀਂ ਦਿਉਣ ਲਈ ਸਮਝ ਵੱਡੇ ਐਕਸ਼ਨ ਇੱਕ ਮਨਪਰੀਜ਼ ਬਦਲ ਨੂੰ ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਕਿ ਤੁਹਾਨੂੰ ਰੇਲਵੇ ਚ ਨੌਕਰੀਆਂ ਦਵਾ ਦਾਂਗੇ ਜਾਂ ਹੋਰ ਕਿਹੇ ਮੈਕਹਮੇਨ ਦੀ ਨੌਕਰੀਆਂ ਦਵਾ ਦਾਂਗੇ ਇਹ ਲੋਕਾਂ ਦੀ ਸਮਝਦਾਰੀ ਆ ਇਹ ਤਾਂ ਭਗਵੰਤ ਮਾਨ ਨੇ ਕਿਹਾ ਹੀ ਭੈਣਾਂ ਨੂੰ 1000 ਰੁਪਇਆ ਤੁਹਾਡੇ ਖਾਤੇ ਜ ਆਜੂਗਾ ਅਜੇ ਤੱਕ ਨਹੀਂ ਆਇਆ ਇਹ ਤਾਂ ਕਪਟਨ ਨੇ ਪੰਜਾਬ ਨੂੰ ਜਾੜਿਆ ਉਨੇ ਕਿਹਾ ਸੀ ਮੈਂ ਤੁਸੀਂ ਸਾਰੇ ਬਾਂਦੋ ਸਮਝੋ ਕਰਜਾ ਸਾਰਾ ਮੈਂ ਤਾਰੂੰਗਾ ਨਹੀਂ ਤਾਰਿਆ 5 ਸਾਲ ਕਰਕੇ ਸਰਕਾਰ ਚਲੇਗਾ ਰਾਜ ਕਰਕੇ ਇੱਕ ਨਹੀਂ ਜਿੰਨੇ ਵੀ ਮੰਤਰੀ ਆਉਂਦੇ ਭਾਵੇਂ ਉਹ ਮਨਪਰੀ ਬਾਦਲ ਆ ਭਾਵੇਂ ਉਹ ਕਪਟਨ ਆ ਭਾਵੇਂ ਹੋਰ ਵੀ ਕੋਈ ਆ ਜੇ ਇਹ ਝੂਠੇ ਆ ਝੂੜਦਾ ਸਾਰਾ ਇਹਨਾਂ ਲੋਕਾਂ ਲੈਣਾ ਕਿ ਨਹੀਂ ਲਾਉਣਾ ਉਹ ਇਹਨਾਂ ਦੇ ਸਾੜਿਆ ਗਿਆ ਤੁਹਾਡਾ ਕੇਸ ਮਸਲਨ ਲੈ ਕੇ ਸਾੜਿਆ ਗਿਆ ਜੀ ਦੇਖੋ ਅੱਜ ਪੁਤਲਾ ਸਾਰਨ ਦਾ ਜੋ ਮਕਸਦ ਆ ਪੀ ਭਾਜਪਾ ਦਾ ਮੈਂ ਤਾਂ ਗੁੰਡਾ ਹੀ ਕਰੂੰਗਾ ਨਵਦੀਪ ਬਿੱਟੂ ਨਹੀਂ ਕਹੂੰਗਾ ਗੁੰਡਾ ਕਰਦੀ ਜੋ ਨੇ ਪੰਜਾਬ ਦੇ ਵਿੱਚ ਫਲਾਈ ਹੋਏ ਵਾਰ-ਵਾਰ ਬਿਆਨ ਦੇਣ ਤੋਂ ਫਿਕਰੇ ਨਹੀਂ ਕਰਦਾ ਕਿਉਂਕਿ ਪਹਿਲਾਂ ਇਹੋ ਹੀ ਨਵਦੀਪ ਬਿੱਟੂ ਤੇ ਪਹਿਲਾਂ ਕਿਸਾਨਾਂ ਦਾ ਸਮਰਥਨ ਰਿਹਾ ਵੀ ਕਿਸਾਨਾਂ ਦੇ ਹੱਕ ਤੇ ਬਿਆਨ ਦਿੰਦਾ ਸੀ ਹੁਣ ਜਿਹੜੇ ਬਿਆਨ ਇਹ ਦੇ ਰਿਹਾ ਹੈ ਅਸੀਂ ਇਹਨਾਂ ਨੂੰ ਭਾਜਪਾ ਨੂੰ ਚਾਹੀਦਾ ਇੱਥੇ ਐਕਸ਼ਨ ਲਵੇ ਇੱਥੇ ਪਰਚਾ ਦਰਜ ਕਰਾਏ ਔਰ ਇਹਨੂੰ ਆਪਣੀ ਪਾਰਟੀ ਤੋਂ ਬਾਹਰ ਕੱਢੇ ਅਗਰ ਇਹਦਾ ਦਾ ਬਿਆਨ ਦਿੰਦਾ ਰਿਹਾ ਇਹ ਖਮਿਆਜਾ ਵੀ ਜੀਪੀ ਨੇ ਅੱਗੇ ਵੀ ਭੁਗਤਿਆ ਤੇ ਫੇਰ ਭੁਗਤਣ ਲਈ ਤਿਆਰ ਹੋ ਜੇ ਇਹਦਾ ਖਮਿਆਜਾ ਵੀ ਜੀਪੀ ਨੂੰ ਭੁਗ ਲਾਠੀ ਚਾਰਜ ਹੋਇਆ ਉਹ ਤੇ ਕੀ ਕਹਿਣਾ ਚਾਹੁੰਦੇ ਬਹੁਤ ਮੰਦ ਭਗਾ ਹੋਇਆ ਨਹੀਂ ਹੋਣਾ ਚਾਹੀਦਾ ਇਹ ਸਾਰੀਆਂ ਸਰਕਾਰਾਂ ਜ਼ਿੰਮੇਵਾਰ ਆ ਅਸੀਂ ਕਹਿੰਨੇ ਆ ਵੀ ਇਹ ਇਹ ਸਰਕਾਰ ਦਾ ਇਹਨਾਂ ਕੰਮਾਂ ਹਣ ਮੰਡੀਆਂ ਦੇ ਵਿੱਚ ਕਿਸਾਨ ਰੋੜਿਆ ਚ ਇਹਨਾਂ ਕੰਮਾਂ ਦੇ ਵਿੱਚ ਕਿਸੇ ਦਾ ਕੋਈ ਧਿਆਨ ਨਹੀਂਗਾ ਇਹ ਲਾਠੀ ਚਾਰਜ ਕਰਾਉਣਾ ਬਹੁਤ ਮੰਦ ਭਗਾ ਹੈ ਇਹ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਪੂਤਰਾ ਪਊਗਾ ਸੈਂਟਰ ਸਰਕਾਰ ਨੂੰ ਪਫੂਕਿਆ ਜਾ ਰਿਹਾ ਕਿਸ ਮਕਸਦ ਨੂੰ ਲੈ ਕੇ ਸਾਡੇ ਆ ਜਾ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਸਵੇਪ ਸਿੰਘ ਦੁਬਲੀ ਜੋਨ ਬਲਟੋਆ ਤੋਂ ਬੇਨਤੀ ਕਰ ਰਿਹਾ ਵੀ ਅੱਜ ਜਿਹੜਾ ਇਹ ਵਿਰੋਧ ਕਰ ਰਹੇ ਆ ਆਪਾਂ ਪੁਤਲਾ ਫੂਕਣ ਦੇ ਆ ਰਵਨੀਤ ਮਿੱਟੂ ਦਾ ਵੇਖੋ ਜੀ ਰਵਨੀਤ ਮਿੱਟੂ ਨੇ ਬਿਆਨ ਜਿਹੜਾ ਵਾ ਵਿਵਾਦਿਤ ਬਿਆਨ ਦਿੱਤਾ ਵਾ ਵੀ ਕਿਸਾਨਾਂ ਦੀ ਜਿਹੜੀ ਆ ਜ਼ਾਇਦਾਦਾਂ ਦੀ ਜਾਂਚ ਹੋਣੀ ਚਾਹੀਦੀ ਆ ਅਸੀਂ ਕਹਿੰਦੇ ਆ ਵੀ ਬਿਲਕੁਲ ਪੱਕੀ ਗੱਲ ਆ ਜਾਂਚ ਹੋਣੀ ਚਾਹੀਦੀ ਆ ਪਰ ਵਰਮਨੀਤ ਮਿੱਟੂ ਜੀ ਇਹਨੂੰ ਇਹ ਦਾ ਇਹ ਹਾਲ ਆ ਇਹ ਲੋਕਾਂ ਦਾ ਨਿਖਾਰਿਆ ਹੋਇਆ ਲੋਕਾਂ ਵੱਲੋਂ ਇਹ ਕਿਉਂਕਿ ਇਹ ਕਰਾ ਕੁੜੀ ਆਪਣੇ ਪੇਕੇਆਂ ਤੋਂ ਭੱਜ ਕੇ ਜਾ ਕੇ ਵਿਆਹ ਕਰਵਾਉਂਦੀ ਆ ਨਾ ਉਹਨਾਂ ਨੂੰ ਜਿਹੜੇ ਮਾਪੇ ਆ ਨਕਾਰ ਦਿੰਦੇ ਆ ਇਹਨੂੰ ਲੋਕਾਂ ਨੇ ਨਕਾਰਿਆ ਆ ਤੇ ਭਾਜ-ਭਾ ਦੇ ਵਿੱਚ ਜਾ ਕੇ ਅੰਮ੍ਰਿਤਸਰਾਂ ਲਾਵਾਂ ਲੈ ਕੇ ਇਹ ਉਹਨਾਂ ਦੇ ਸਹੁਰੇ ਦੇ ਘਰ ਜਾ ਕੇ ਨਾ ਚੰਗੀਆਂ ਗੱਲਾਂ ਕਰਕੇ ਤੇ ਬਾਅਦ ਬਿਆਨ ਦੇ ਕੇ ਇਹ ਚੰਗਾ ਬੰਦਾ ਚਾਹੁੰਦਾ ਮਾਰਸ ਇਹਨੂੰ ਦੱਸਣਾ ਚਾਹੁੰਦੇ ਆ ਵੀ ਤੇਰੇ ਦਾਦੇ ਦੇ ਜਿਹੜੇ ਪੁੱਛੜਪੁਣਾ ਜਿਹੜਾ ਮੈਂ ਪੰਜਾਬ ਦੇ ਨੌਜਵਾਨਾਂ ਨਾਲ ਇਹ ਕੂਨੀ ਖੇਡ ਖੇលਿਆ ਉਹਦੇ ਮੂਰ ਤੇ ਅਜੇ ਤੁਹਾਡੇ ਹੱਥ ਰੰਗੇ ਹੋਏ ਆ ਅਜੇ ਤੁਸੀਂ ਇੰਨੀਆਂ ਗੱਲਾਂ ਕਰਨ ਦੇ ਯੋਗ ਨਹੀਂ ਏ ਇਧਰੋਂ ਭੱਜ ਕੇ ਉਧਰ ਤੂੰ ਦਾ ਇਸ ਕਰਕੇ ਜਿਹੜਾ ਤੂੰ ਬਿਆਨ ਦਿੱਤਾ ਆਈ ਜਾਂਦੇ ਆ ਵੀ ਉੱਤੋਂ ਸ਼ੁਰੂ ਕਰ ਦਿਓ ਕੋਈ ਵਧੀਆ ਏਜੰਸੀ ਜਿਹੜੀ ਆ ਕੇਂਦਰ ਤੋਂ ਲੈ ਕੇ ਸਟੇਟ ਪੰਜਾਬ ਤੱਕ ਔਰ ਕਿਸਾਨਾਂ ਤੱਕ ਸਾਰਿਆਂ ਦਾ ਜਿਹੜਾ ਵਾ ਜਾਂਚ ਹੋਵੇ ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨੂੰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਦਿੱਤੀ ਜਾਵੇ ਉਹਦੇ ਵਿਰੋਧ ਚਾਚਾ ਆਈ ਜਾਂਦੇ ਆ ਪੁਤਲਾ